ਤਾਂ ਆਪਣੀ ਸਕਰੀਨ ਤੇ ਜੋ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਨੋਟਾਂ ਦੇ ਬੰਡਲ ਤੁਸੀਂ ਵੇਖ ਸਕਦੇ ਹੋ, ਤਾਂ ਇਸ ਨੂੰ ਵੇਖ ਕੇ ਕਿਸੇ ਦਾ ਵੀ ਮਨ ਜਿਹੜਾ ਗਾ ਲਲਚਾ ਸਕਦਾ, ਕਿਉਂਕਿ ਇੰਨਾ ਪੈਸਾ, ਪਰ ਇਹ ਪੈਸਾ ਜਿਹੜਾ ਹੈ ਉਹ ਨਕਲੀ ਹੈ। ਕਿਉਂ ਨਕਲੀ ਹੈ? ਜੋ ਤਸਵੀਰਾਂ ਜਿਹੜੀਆਂ ਬਣੀਆਂ ਹੁੰਦੀਆਂ ਨੇ, ਜਿੱਥੇ ਅਸੀਂ ਮਹਾਤਮਾ ਗਾਂਧੀ ਦੀ ਤਸਵੀਰ ਜਿਹੜੀ ਦੇਖਦੇ ਸਾਡੇ ਰਾਸ਼ਟਰਪਿਤਾ ਦੀ ਨੋਟਾਂ ਦੇ ਉੱਪਰ, ਪਰ ਉਸ ਤਸਵੀਰ ਦੀ ਜਗ੍ਹਾ ਤੇ ਇੱਕ ਫਿਲਮੀ ਅਦਾਕਾਰ ਦੀ ਤਸਵੀਰ ਜਿਹੜੀ ਹੈ ਉਹ ਬਣੀ ਹੋਈ ਹੈ। ਅਨੁਪਮ ਖੇਰ ਦੀ ਤਸਵੀਰ ਵਾਲੇ ਨੋਟਾਂ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਧੜਾ ਧੜ Viral ਹੋ ਰਹੀ ਹੈ। ਤਸਵੀਰਾਂ ਵੇਖੋ ਤੁਸੀਂ ਕਿ ਜਿਹੜੇ ਨੋਟ ਨੇ ਪੰਜ ਪੰਜ ਸੌ ਦੇ ਨੋਟ ਹੈਗੇ ਨੇ, ਇਸ ਦੇ ਉੱਪਰ ਤਸਵੀਰ ਜਿਹੜੀ ਹੈ ਅਸੀਂ ਧਿਆਨ ਨਾਲ ਦੇਖਾਂਗੇ ਤਾਂ ਮਹਾਤਮਾ ਗਾਂਧੀ ਦੀ ਜਗ੍ਹਾ ਤੇ ਅਨੁਪਮ ਖੇਰ ਦੀ ਫੋਟੋ ਵਾਲੇ ਇਹ ਜਿਹੜੇ ਨੋਟ ਨੇ, ਹਾਲਾਂਕਿ ਇਹ ਨੋਟ ਨਕਲੀ ਹੈਗੇ ਨੇ। ਨਕਲੀ ਨੋਟਾਂ ਦਾ ਜਿਹੜਾ ਇਹ ਪੂਰਾ ਬੰਡਲਾਂ ਦੇ ਬੰਡਲ ਜਿਹੜੇ ਨੇ ਜ਼ਬਤ ਕੀਤੇ ਗਏ ਨੇ। ਹਜ਼ਾਰਾਂ ਨੋਟ ਪੰਜ ਪੰਜ ਸੌ ਦੇ ਅਜੇ ਜ਼ਬਤ ਕੀਤੇ ਗਏ ਨੇ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਆ। ਤਾਂ ਇਹ ਪੂਰਾ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਗੁਜਰਾਤ ਦੇ ਅਹਿਮਦਾਬਾਦ ਦਾ ਦੱਸਿਆ ਜਾ ਰਿਹਾ। ਅਹਿਮਦਾਬਾਦ ਦੇ ਵਿੱਚ ਪੁਲਿਸ ਦੇ ਵੱਲੋਂ ਬੰਡਲ ਜਿਹੜੇ ਨੇ ਨਕਲੀ ਨੋਟਾਂ ਦੇ ਉਹ ਬਰਾਮਦ ਕੀਤੇ ਗਏ ਨੇ। ਹਜ਼ਾਰਾਂ ਨੋਟ ਨੇ, ਇਹ ਪੰਜ ਪੰਜ ਸੌ ਦੇ ਨੋਟ ਨੇ। ਮਹਾਤਮਾ ਗਾਂਧੀ ਦੀ ਥਾਂ ਤੇ ਅਨੁਪਮ ਖੇਰ, ਜਿਹੜੇ ਕਿ ਹਿੰਦੀ ਸਿਨੇਮਾ ਦੇ ਦਿੱਗਜ ਕਲਾਕਾਰ ਹੈਗੇ ਨੇ, ਐਕਟਰ ਹੈਗੇ ਨੇ, ਤਾਂ ਉਹਨਾਂ ਦੀ ਫੋਟੋ ਜਿਹੜੀ ਹੈ ਉਹ ਨੋਟਾਂ ਦੇ ਉੱਪਰ ਬਣੀ ਹੋਈ ਹੈ। ਤਾਂ ਪੁਲਿਸ ਦੇ ਵੱਲੋਂ, ਅਹਿਮਦਾਬਾਦ ਪੁਲਿਸ ਦੇ ਵੱਲੋਂ ਹਜ਼ਾਰਾਂ ਨੋਟ ਅਜਿਹੇ ਜ਼ਬਤ ਕੀਤੇ ਗਏ ਨੇ। ਇੰਨਾ ਹੀ ਨਹੀਂ, ਨੋਟਾਂ ਦੇ ਉੱਪਰ ਰਿਜ਼ਰਵ ਬੈਂਕ ਦੀ ਥਾਂ ਤੇ ਰਿਸੋਲ ਬੈਂਕ ਆਫ ਇੰਡੀਆ ਲਿਖਿਆ ਹੋਇਆ ਹੈ। ਰਿਜ਼ਰਵ ਬੈਂਕ ਆਫ ਇੰਡੀਆ ਦੀ ਥਾਂ ਤੇ ਰਿਸੋਲ ਬੈਂਕ ਆਫ ਇੰਡੀਆ ਜਿਹੜਾ ਲਿਖਿਆ ਲਿਖਿਆ ਹੋਇਆ। ਇਹਨਾਂ ਨਕਲੀ ਨੋਟਾਂ ਦਾ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਤੜਾਤੜ Viral ਹੋ ਰਿਹਾ। ਤਾਂ ਗੁਜਰਾਤ ਦੇ ਅਹਿਮਦਾਬਾਦ ਤੋਂ ਇਹ ਪੂਰਾ ਹੈਰਾਨੀਜਨਕ ਜਿਹੜਾ ਮਾਮਲਾ ਸਾਹਮਣੇ ਆਇਆ। ਹਿੰਦੀ ਸਿਨੇਮਾ ਦੇ ਦਿੱਗਜ ਕਲਾਕਾਰ ਅਨੁਪਮ ਖੇਰ ਦੀਆਂ ਤਸਵੀਰਾਂ ਨੋਟਾਂ ਤੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਮਹਾਤਮਾ ਗਾਂਧੀ ਦੀ ਥਾਂ ਤੇ ਅਨੁਪਮ ਖੇਰ ਦੀ ਜਿਹੜੀ ਹੈ ਉਹ ਫੋਟੋ ਲਾਈ ਹੈ। ਨਕਲੀ ਨੋਟਾਂ ਦੇ ਉੱਪਰ ਬੰਡਲ ਜਿਹੜੇ ਨੇ ਉਹ ਬਰਾਮਦ ਕੀਤੇ ਨੇ ਪੁਲਿਸ ਨੇ। ਪੰਜ ਪੰਜ ਸੌ ਰੁਪਏ ਦੇ ਹਜ਼ਾਰਾਂ ਨੋਟ ਜਿਹੜੇ ਨੇ ਪੁਲਿਸ ਨੇ ਬਰਾਮਦ ਕੀਤੇ ਨੇ, ਜਿਨ੍ਹਾਂ ਦੀ ਕੁੱਲ ਰਕਮ ਜਿਹੜੀ ਹੈ ਇੱਕ ਕਰੋੜ ਸੱਠ ਲੱਖ ਜਿਹੜੀ ਹੈ ਬਣਦੀ ਹੈ। ਇੱਕ ਕਰੋੜ ਸੱਠ ਲੱਖ ਦੇ ਇਹ ਨਕਲੀ ਨੋਟ ਜਿਹੜੇ ਨੇ ਉਹ ਅਹਿਮਦਾਬਾਦ ਪੁਲਿਸ ਨੇ ਬਰਾਮਦ ਕੀਤੇ ਗਏ ਨੇ। ਨੋਟਾਂ ਦੇ ਉੱਪਰ, ਨਕਲੀ ਨੋਟਾਂ ਦੇ ਉੱਪਰ ਰਿਜ਼ਰਵ ਬੈਂਕ ਆਫ ਇੰਡੀਆ ਦੀ ਥਾਂ ਤੇ ਰਿਸੋਲ ਬੈਂਕ ਆਫ ਇੰਡੀਆ ਲਿਖਿਆ ਹੋਇਆ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਜਿਹੜਾ ਗਾ ਇਹ ਪੂਰਾ ਨਕਲੀ ਨੋਟਾਂ ਦਾ ਜਿਹੜਾ ਭੰਡਾਰ ਬਣਾਇਆ ਹੋਇਆ ਸੀ। ਕੀ ਕਰਨਾ ਸੀ ਨਕਲੀ ਨੋਟਾਂ ਦਾ, ਕਿਸ ਤਰ੍ਹਾਂ ਧੰਦਾ ਚਲਾਇਆ ਜਾਣਾ ਸੀਗਾ, ਤਾਂ ਇਸ ਤੋਂ ਪਹਿਲਾਂ ਹੀ ਜਿਹੜਾ ਗਾ ਪੁਲਿਸ ਨੇ ਇਹਨਾਂ ਨੂੰ ਜ਼ਬਤ ਕੀਤਾ ਹੈ। ਹਾਲਾਂਕਿ ਨਕਲੀ ਨੋਟ ਜਿਹੜੇ ਨੇ ਕਿੱਥੋਂ ਆਏ ਸੀਗੇ, ਪੂਰੀ ਜਿਹੜੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਗੁਜਰਾਤ ਦੇ ਅਹਿਮਦਾਬਾਦ ਦੀ ਜਿਹੜੀ ਪੂਰੀ ਘਟਨਾ ਹੈ, ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ। ਹਜ਼ਾਰਾਂ ਨੋਟ, ਪੰਜ ਪੰਜ ਸੌ ਦੇ ਨਕਲੀ ਨੋਟ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਹਾਲਾਂਕਿ ਫੋਟੋ ਜਿਹੜੀ ਮਹਾਤਮਾ ਗਾਂਧੀ ਦੀ ਬਣੀ ਹੈ, ਕਿਉਂਕਿ ਅਸੀਂ ਕੋਈ ਵੀ ਨੋਟ ਦੇਖ ਲਈਏ, ਭਾਵੇਂ ਸੌ ਦਾ, ਭਾਵੇਂ ਪੰਜ ਸੌ ਦਾ, ਭਾਵੇਂ ਹਜ਼ਾਰ, ਭਾਵੇਂ ਦੋ ਹਜ਼ਾਰ, ਜੋ ਵੀ ਨੋਟ ਹੁਣ ਤੱਕ ਚੱਲੇ ਨੇ, ਮਹਾਤਮਾ ਗਾਂਧੀ ਰਾਸ਼ਟਰਪਿਤਾ ਹੈਗੇ ਨੇ ਸਾਡੇ, ਤਾਂ ਉਹਨਾਂ ਦੀ ਫੋਟੋ ਜਿਹੜੀ ਹੈ ਉਹ ਨੋਟਾਂ ਦੇ ਉੱਪਰ ਬਣੀ ਹੁੰਦੀ ਹੈ। ਪਰ ਜੇ ਅਸੀਂ ਧਿਆਨ ਨਾਲ ਵੇਖਾਂਗੇ, ਇਹਨਾਂ ਨਕਲੀ ਨੋਟਾਂ ਤੇ ਮਹਾਤਮਾ ਗਾਂਧੀ ਦੀ ਥਾਂ ਤੇ ਅਨੁਪਮ ਖੇਰ ਦੀ ਤਸਵੀਰ ਲਾ ਰੱਖੀ ਹੈ। ਤਾਂ ਇਹ ਸੋਸ਼ਲ ਮੀਡੀਆ ਤੇ ਧੜਾਧੜ Viral ਹੋਈ। ਹਾਲਾਂਕਿ ਅਨੁਪਮ ਖੇਰ ਖੁਦ ਉਹਨਾਂ ਦੇ ਵੱਲੋਂ ਵੀ ਪ੍ਰਤੀਕਿਰਿਆ ਦਿੱਤੀ ਗਈ, ਉਹਨਾਂ ਨੇ ਵੀ ਵੀਡੀਓ ਜਿਹੜੀ ਆਪਣੇ ਸੋਸ਼ਲ ਪਲੇਟਫਾਰਮ ਤੇ ਸਾਂਝੀ ਕੀਤੀ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜਾ ਹੈਗਾ ਨਕਲੀ ਨੋਟ ਜਿਹੜੇ ਬਰਾਮਦ ਕੀਤੇ ਨੇ। ਅਹਿਮਦਾਬਾਦ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ, ਗੁਜਰਾਤ ਦੇ ਅਹਿਮਦਾਬਾਦ ਤੋਂ ਇਹ ਜਿਹੜੀ ਹੈ ਖਬਰ ਸਾਹਮਣੇ ਆਈ ਹੈ। ਕੁੱਲ ਇੱਕ ਕਰੋੜ ਸੱਠ ਲੱਖ ਰੁਪਏ ਦੀ ਜਿਹੜੀ ਹੈ ਇਹ ਨਕਲੀ ਕਰੰਸੀ ਜਿਹੜੀ ਹੈ ਬਰਾਮਦ ਹੋਈ ਹੈ। ਅਨੁਪਮ ਖੇਰ ਦੀਆਂ ਤਸਵੀਰਾਂ ਇਹਨਾਂ ਨੋਟਾਂ ਦੇ ਉੱਪਰ ਲਾ ਰੱਖੀਆਂ ਸੀਗੀਆਂ। ਤੁਸੀਂ ਵੇਖ ਸਕਦੇ ਹੋ ਗੁਜਰਾਤ ਦੇ ਅਹਿਮਦਾਬਾਦ ਤੋਂ ਇਹ ਜਿਹੜਾ ਪੂਰਾ ਮਾਮਲਾ ਸਾਹਮਣੇ ਆਇਆ ਹੈ। ਤਾਂ ਅਨੁਪਮ ਖੇਰ ਨੇ ਖੁਦ ਪ੍ਰਿੰਟ ਕੀਤੇ ਨੋਟ ਦੀ ਫੋਟੋ ਜਿਹੜੀ ਹੈ ਸੋਸ਼ਲ ਪਲੇਟਫਾਰਮ ਤੇ ਜਿਹੜੀ ਹੈ ਉਹ ਸਾਂਝੀ ਕੀਤੀ, ਉਹਨਾਂ ਨੂੰ ਪ੍ਰਤੀਕਿਰਿਆ ਦਿੱਤੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਬੰਡਲਾਂ ਦੇ ਬੰਡਲ ਨੇ। Reserve Bank of India, Reserve Bank of India ਦੀ ਥਾਂ ਤੇ ਰਿਸੋਲ ਬੈਂਕ ਆਫ ਇੰਡੀਆ ਜਿਹੜਾ ਉਹ ਲਿਖਿਆ ਹੋਇਆ। ਤਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਇਹ ਪੂਰਾ ਸਕੈਮ ਚੱਲ ਰਿਹਾ ਇੰਡੀਆ ਦੇ ਵਿੱਚ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈਗਾ, ਇਸ ਤੋਂ ਪਹਿਲਾਂ ਵੀ ਨਕਲੀ ਨੋਟ ਜਿਹੜੇ ਨੇ ਬਰਾਮਦ ਹੁੰਦੇ ਰਹਿੰਦੇ ਨੇ, ਅਜਿਹੀਆਂ ਬਥੇਰੀਆਂ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਪਰ ਹੁਣ ਇੱਕ ਹੋਰ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਕਿ ਇੱਕ ਅਦਾਕਾਰ ਦੀ ਫੋਟੋ ਜਿਹੜੀ ਹੈ ਉਹ ਨੋਟਾਂ ਦੇ ਉੱਪਰ ਲਗਾ ਕੇ ਨਕਲੀ ਨੋਟ ਜਿਹੜੇ ਨੇ ਬਣਾਏ ਗਏ ਨੇ। ਅਨੁਪਮ ਖੇਰ ਦੀ ਤਸਵੀਰ ਜਿਹੜੀ ਹੈ ਲਾ ਦਿੱਤੀ ਗਈ ਹੈ ਮਹਾਤਮਾ ਗਾਂਧੀ ਦੀ ਥਾਂ ਤੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੰਜ ਪੰਜ ਸੌ ਦੇ ਨੋਟ ਦੀਆਂ ਇਹ ਗੱਠੀਆਂ ਹੈਗੀਆਂ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਗੱਠੀਆਂ ਬਣਾ ਬਣਾ ਕੇ ਜਿਹੜੀਆਂ ਨੇ ਨਕਲੀ ਨੋਟਾਂ ਦੀਆਂ ਰੱਖੀਆਂ ਹੋਈਆਂ ਨੇ। ਤਾਂ ਅਹਿਮਦਾਬਾਦ ਪੁਲਿਸ ਨੇ ਇੱਕ ਕਰੋੜ ਸੱਠ ਲੱਖ ਦੇ ਪੂਰੇ ਜਿਹੜੀ ਕਰੰਸੀ, ਨਕਲੀ ਕਰੰਸੀ ਜਿਹੜੀ ਹੈ ਉਹ ਬਰਾਮਦ ਕੀਤੀ ਹੈ।